ਹਾਂ ਵੀ ਪੰਜਾਬੀਓ, ਤੁਸੀਂ ਬੀਤੇ ਦਿਨੀ ਅ, ਧਰਮਿੰਦਰ ਜਿਹੜਾ ਪੰਜਾਬੀ ਫਿਲਮਾਂ ਦਾ ਕਲਾਕਾਰ ਹੈ, ਤੁਸ ਨੂੰ ਤੁਸੀਂ ਉਸ ਨੂੰ ਮਰਿਆ ਦਿਖਾ ਕੇ ਬੜੀ ਹੋ ਹੱਲਾ ਪਾਇਆ, ਲੇਕਿਨ ਉਹ ਕੁਝ ਦਿਨਾਂ ਬਾਅਦ ਆ ਕੇ ਤੁਹਾਨੂੰ ਕਹਿੰਦਾ ਕਿ ਤੁਸੀਂ ਮੈਨੂੰ ਤਾਂ ਜਿਉਂਦੇ ਨੂੰ ਮਾਰਤਾ। ਇਹੀ ਕੰਮ ਆ ਚੁੱਲ੍ਹੇ ਵਾਲਿਆਂ ਦਾ, ਆ ਨਵਾਂ ਚੁੱਲ੍ਹਾ ਪਾਰਟੀ ਤੇ ਚੁੱਲ੍ਹੇ ਵਾਲਿਆਂ ਦੇ ਚੁੱਲ੍ਹੇ ਦੇ ਵਿੱਚ ਗੁੱਲੇ ਲਾਉਣ ਵਾਲਿਆਂ ਦਾ। ਆ ਜਿਹੜੇ ਭਗਵੰਤ ਮਾਨ ਸਾਹਿਬ, ਤੁਸੀਂ ਪਾਣੀ ਪੀ ਪੀ ਕੇ ਸਵੇਰ ਤੋਂ ਸ਼ਾਮ ਤੱਕ ਜਿਹੜਾ ਸੁਖਬੀਰ ਬਾਦਲ ਨੂੰ ਭੰਡਦੇ ਰਹੇ, ਉਹਨੂੰ ਬਦਨਾਮ ਕਰਦੇ ਰਹੇ, ਉਹਨੂੰ ਜਲੀਲ ਕਰਦੇ ਰਹੇ, ਤੁਸੀਂ ਉਹਨਾਂ ਨੂੰ ਮੰਦੇ ਸ਼ਬਦ ਬੋਲਦੇ ਰਹੇ, ਅੱਜ ਉਹ ਤੁਹਾਡਾ ਬਾਪੂ ਮੁੜ ਕੇ ਫੇਰ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਬਾਹਰ ਨਿਕਲ ਕੇ ਆ ਗਿਆ। ਤੁਸੀਂ ਕਹਿੰਦੇ ਸੀ ਡਾਇਨਾਸੌਰ ਨਹੀਂ ਆਉਣੇ, ਉਧਰ ਧਰਮਿੰਦਰ ਵੀ ਆ ਗਿਆ, ਜਿਹਨੂੰ ਤੁਸੀਂ ਮਾਰਿਆ, ਜਿਹਨੂੰ ਤੁਸੀਂ ਮਾਰਨ ਦੀ ਕੋਈ ਕਸਰ ਬਾਕੀ ਨਹੀਂ ਛੱਡੀ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਪੰਜਾਬ ਦੀ ਮਿੱਟੀ ਦਾ ਪੁੱਤ ਹੈ, ਉਹ ਵੀ ਅੱਜ ਤਰਨਤਾਰਨ ਦੀ ਸੀਟ ਦੇ ਵਿੱਚ ਆਪਣਾ ਵਜੂਦ ਕਾਇਮ ਕਰਨ ਦੇ ਵਿੱਚ ਸਫਲ ਰਿਹਾ। ਔਰ ਤੁਹਾਨੂੰ ਇਸ ਗੱਲ ਦੀ ਲਾਹਨਤ ਹੈ, ਤੁਹਾਨੂੰ ਚਾਹੇ ਹੋਵੇ ਝੰਡਾ, ਚਾਹੇ ਹੋਵੇ ਡੰਡਾ, ਚਾਹੇ ਹੋਵੇ ਚੁੱਲ੍ਹਾ ਤੇ ਚਾਹੇ ਹੋਵੇ ਗੁੱਲਾ, ਤੁਸੀਂ ਸਾਰੇ ਅੱਜ ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਓ, ਕਿਉਂਕਿ ਉਹ ਤੁਹਾਡਾ ਜਿਹੜਾ ਪੰਜਾਬ ਦੀ ਮਿੱਟੀ ਦਾ ਪੁੱਤ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਫੇਰ ਪੰਜਾਬੀਆਂ ਦੇ ਹਰਮਨ ਪਿਆਰਤਾ ਦੀ ਜਿਹੜੀ ਪੌੜੀ ਦੇ ਉੱਤੇ ਚੜ ਗਿਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਤੁਹਾਨੂੰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਕੇ ਦੱਸਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।